ਸਤਿ ਸ੍ਰੀ ਅਕਾਲ ਦੋਸਤੋ, ਦੇਸ਼ ਵਿਦੇਸ਼ 'ਚ ਜਿੱਥੇ ਵੀ ਮੈਨੂੰ ਵੇਖ ਰਹੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਮੈਂ ਆਪਣੀ ਸਾਂਝ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਇੱਕ ਸ਼ੇਰ ਦੇ ਮੈਨੂੰ ਸ਼ਬਦ ਯਾਦ ਆ ਗਏ ਨੇ ਕਿ ਬਹੁਤ ਲੜਾ ਮੈਂ ਤੁਮਸੇ ਪਰ ਤੇਰੀ ਯਾਦੋਂ ਸੇ ਹਾਰ ਗਿਆ। ਬਹੁਤ ਲੜਾ ਮੈਂ ਤੁਮਸੇ ਪਰ ਤੇਰੀ ਯਾਦੋਂ ਸੇ ਹਾਰ ਗਿਆ। ਅਸੀਂ ਸੱਜਣ ਬਣਾਉਂਦੇ ਹਾਂ, ਦੋਸਤ ਬਣਾਉਂਦੇ ਹਾਂ, ਰਿਸ਼ਤੇ ਬਣਾਉਂਦੇ ਹਾਂ, ਘਰ ਪਰਿਵਾਰ ਬਣਾਉਂਦੇ ਹਾਂ, ਬਹੁਤ ਕੁਝ ਬਣਾਉਂਦੇ ਹਾਂ। ਔਰ ਇਸੇ ਬਣਾਉਣ ਬਣਾਉਣ 'ਚ ਅਸੀਂ ਇਸ ਤਰ੍ਹਾਂ ਸੋਚਦੇ ਹਾਂ ਕਿ ਹਰ ਕੋਈ ਸਾਡੇ ਵਰਗਾ ਹੀ ਹੋ ਜੇ, ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਉਹ ਤਰ੍ਹਾਂ ਦਾ ਉਹ ਬਣ ਜੇ। ਸ਼ੇਕਸਪੀਅਰ ਲਿਖਦਾ ਕਿ ਇਹ ਜਿਹੜਾ ਸਾਡਾ ਸਮਾਜ ਆ, ਸਾਡੀ ਦੁਨੀਆ, ਇਹ ਸਟੇਜ ਆ, ਔਰ ਜਿਹੜੇ ਅਸੀਂ ਆ, ਅਸੀਂ ਇਹਦੇ ਕਿਰਦਾਰ ਆ ਇਸ ਸਟੇਜ 'ਤੇ, ਔਰ ਆਉਂਦੇ ਆ ਔਰ ਇਸ ਸਟੇਜ 'ਤੇ ਆਪਣੇ ਕਿਰਦਾਰ ਨਿਭਾ ਕੇ ਆਪੋ ਆਪਣਾ ਜਿਹੜਾ ਸਾਡਾ ਪਾਰਟ ਆ ਸਾਡੇ ਹਿੱਸੇ ਆਇਆ, ਔਰ ਇੱਥੋਂ ਵਿਦਾ ਹੋ ਜਾਂਦੇ ਆ। ਕੋਈ ਇਹ ਨੇ ਇੱਥੇ ਬਹਿ ਨਹੀਂ ਰਹਿਣਾ। ਸਾਨੂੰ ਇਸ ਗੱਲ ਦਾ ਚੇਤਾ ਭੁੱਲ ਜਾਂਦਾ ਕਿ ਅਸੀਂ ਇੱਥੇ ਬਹਿ ਨਹੀਂ ਰਹਿਣਾ, ਅਤੇ ਅਸੀਂ ਸੋਚਦੇ ਹਾਂ ਕਿ ਮੈਂ ਆ ਅਤੇ ਮੇਰੀ ਜਿਹੜੀ ਮੇਰੀ ਮੈਂ ਆ, ਮੈਂ ਹੀ ਪਰਫੈਕਟ ਹਾਂ, ਪਰ ਹਰ ਕੋਈ ਮੇਰੇ ਵਰਗਾ ਹੀ ਹੋ ਜੇ, ਜਿੱਦਾਂ ਮੈਂ ਸੋਚਦਾ ਉੱਦਾਂ ਹੀ ਉਹ ਸੋਚੇ, ਜਿੱਦਾਂ ਮੈਂ ਕਹਾਂ ਬਹਿ ਜਾ ਅਤੇ ਉਹ ਬਹਿ ਜੇ। ਮੈਂ ਨਹੀਂ, ਇੱਦਾਂ ਕਦੀ ਵੀ ਨਹੀਂ ਹੁੰਦਾ। ਬਹੁਤ ਸਾਰੀਆਂ ਆਦਤਾਂ ਜਿਹੜੀਆਂ ਸਾਡੀਆਂ ਉਹ ਸਾਡੇ ਨਾਲ ਹੀ ਜਾਂਦੀਆਂ। ਵਾਰਿਸ ਸ਼ਾਹ ਹੁਣੀ ਕਹਿੰਦੇ ਆ ਕਿ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਹੀ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਸਾਡਾ ਬਚਪਨ ਹੁੰਦਾ ਜਿਹੜਾ ਸਾਡਾ, ਅਸੀਂ ਉਹ ਸਿਰਜਕ ਹੁੰਦਾ ਸਾਡਾ, ਔਰ ਉਸ ਬਚਪਨ ਦੇ ਵਿੱਚ ਅਸੀਂ ਜੋ ਆਦਤਾਂ ਬਣਾ ਲੈਂਦੇ ਹਾਂ ਉਹ ਪਹਿਲੋਂ ਤਾਂ ਬਣਦੀਆਂ, ਮੁੜ ਕੇ ਉਹ ਦਸ ਸਾਲ ਤੋਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਤੱਕ ਪੱਕਦੀਆਂ, ਔਰ ਫਿਰ ਜਦੋਂ ਉਹ ਪੱਕ ਜਾਂਦੀਆਂ ਵੀਹ ਬਾਈ ਸਾਲ ਦੀ ਉਮਰ ਤੱਕ, ਫਿਰ ਉਹ ਜ਼ਿੰਦਗੀ ਭਰ ਸਾਡੇ ਨਾਲ ਹੀ ਚੱਲਦੀਆਂ। ਔਰ ਆਦਤ ਜਿਹੜੀ ਆ, ਇਨਸਾਨ ਚੰਗਾ ਬੁਰਾ ਨਹੀਂ ਹੁੰਦਾ, ਆਦਤਾਂ ਚੰਗੀਆਂ ਬੁਰੀਆਂ ਹੁੰਦੀਆਂ, ਔਰ ਉਹਦੀਆਂ ਆਦਤਾਂ ਜਿਹੜੀਆਂ ਵਾ ਉਹ ਉਹਨੂੰ ਬੜਾ ਪਰੇਸ਼ਾਨ ਕਰਦੀਆਂ ਸਾਰੀ ਜ਼ਿੰਦਗੀ। ਔਰ ਇਹੀ ਜ਼ਿੰਦਗੀ ਦਾ ਫਨੋਮਨਾ। ਅਸੀਂ ਬੰਦੇ ਨੂੰ ਪਤਾ ਵੀ ਹੁੰਦਾ ਕਿ ਇਸ ਪਾਸੇ ਇਸ ਚੀਜ਼ ਤੋਂ ਮੇਰਾ ਨੁਕਸਾਨ ਹੋ ਸਕਦਾ, ਪਰ ਉਹਦੀ ਆਦਤ ਉਹਨੂੰ ਮਜਬੂਰ ਕਰਦੀ ਹੈ ਕਿ ਉਹ ਨਹੀਂ ਰੋਕ ਸਕਦਾ ਆਪਣੇ ਆਪ ਨੂੰ।
ਔਰ ਇਸੇ ਤਰ੍ਹਾਂ ਸਾਡੇ ਨਸ਼ੇ ਆ, ਉਹ ਸਾਡੀ ਹੈਬਿਟ ਬਣ ਜਾਂਦੇ ਆ, ਆਦਤ ਬਣ ਜਾਂਦੇ ਆ। ਜੇ ਅਸੀਂ ਜਿੰਮ ਜਾਣਾ ਸ਼ੁਰੂ ਕਰ ਦਈਏ ਤੇ ਦੋ ਦਿਨ ਜਿੰਮ ਨਾ ਜਾਈਏ ਤੇ ਸਾਡੇ ਮਸਲ ਦੁਖਣ ਲੱਗ ਜਾਂਦੇ ਆ, ਕਿਉਂਕਿ ਉਹ ਸਾਡੀ ਆਦਤ ਬਣ ਗਈ ਸਾਡੀ। ਇਸ ਕਰਕੇ ਆਦਤਾਂ ਹਮੇਸ਼ਾ ਹੀ ਚੰਗੀਆਂ ਹੋਣੀਆਂ ਚਾਹੀਦੀਆਂ, ਬੁਰੀਆਂ ਆਦਤਾਂ ਜਿਹੜੀਆਂ ਉਹਨਾਂ ਨੇ ਬੁਰਾ ਹੀ ਸਿਰਜਣਾ। ਔਰ ਮੈਂ ਜਿਹੜੀ ਆਦਤ ਆਪਦੀ ਜ਼ਿੰਦਗੀ 'ਚ ਬਣਾ ਪਾਇਆ, ਉਹ ਇਹ ਸੀ ਕਿ ਪੜ੍ਹਨ ਦਾ ਸ਼ੌਂਕ ਪੈਦਾ ਕਰ ਲਿਆ ਔਰ ਪੜ੍ਹਦਾ ਰਿਹਾ, ਪੜ੍ਹਦਾ ਰਿਹਾ, ਪੜ੍ਹਦਾ ਰਿਹਾ। ਅਤੇ ਪੜ੍ਹਨ ਦੇ ਨਾਲ ਜਿਹੜੀਆਂ ਉਹ ਸਾਡੀਆਂ ਕੁਝ ਆਦਤਾਂ ਜਿਹੜੀਆਂ ਉਹ ਕੱਚੀਆਂ ਹੋ ਕੇ ਟੁੱਟ ਵੀ ਜਾਂਦੀਆਂ। ਜਿੱਦਾਂ ਸਾਡੇ ਪੁਰਾਣੇ ਸਮਿਆਂ 'ਚ ਇੱਥੇ ਹੁੰਦਾ ਹੈ ਕਿ ਕੋਈ ਲੱਤ ਬਾਂਹ ਟੁੱਟ ਜਾਂਦੀ, ਉਦੋਂ ਡਾਕਟਰ ਤਾਂ ਹੁੰਦੇ ਨਹੀਂ, ਅੱਜ ਵਾਲਾ ਸਿਸਟਮ ਨਹੀਂ ਸੀ। ਉਹ ਜਾਂ ਭਲਵਾਨ ਹੁੰਦੇ ਸੀ ਜਾਂ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਵੀ ਲਗਭਗ ਭਲਵਾਨ ਹੀ ਹੁੰਦੇ ਸੀ। ਉਹਨਾਂ ਨੇ ਜੋੜ ਲਾ ਦੇਣਾ, ਕਿਸੇ ਤੋਂ ਗਲਤ ਲੱਗ ਜਾਣਾ, ਉਹਨੂੰ ਫੇਰ ਤੋੜਨਾ, ਤਕਲੀਫ ਬੜੀ ਹੋਣੀ, ਔਰ ਉਹਨੂੰ ਤੋੜ ਕੇ ਕੱਚਾ ਕਰਕੇ ਜੋੜ ਨੂੰ, ਹੱਡੀ ਨੂੰ ਫੇਰ ਦੁਬਾਰਾ ਜੋੜਨਾ। ਇਸ ਤਰ੍ਹਾਂ ਹੀ ਸਾਡੀਆਂ ਆਦਤਾਂ ਵਾ, ਇਹਨੂੰ ਕੱਚਾ ਕਰਕੇ ਜੋੜਨ 'ਚ ਤਕਲੀਫ ਤਾਂ ਬੜੀ ਹੁੰਦੀ ਆ, ਪਰ ਜੇ ਸਹੀ ਤਰੀਕੇ ਨਾਲ ਜੁੜ ਜਾਵੇ ਤਾਂ ਬਹੁਤ ਬਿਹਤਰ ਆ। ਔਰ ਦੋਸਤੋ, ਮੇਰਾ ਇਹ ਕੋਈ ਵੀ ਸਵੇਰ ਦੀ ਜਿਹੜੀ ਹੁੰਦੀ ਚੀਜ਼, ਕਿਉਂਕਿ ਮੈਨੂੰ ਬੇਸਿਕਲੀ ਲਿਖਣ ਦਾ ਸ਼ੌਂਕ ਆ, ਅਤੇ ਮੈਂ ਜਿਹੜੀ ਮੇਰੇ ਯੂਟਿਊਬ 'ਤੇ ਤੁਸੀਂ ਜਾਓਗੇ, ਮੇਰੀ I D ਹੈ ਕੀਰਤ ਪ੍ਰਤਾਪ ਪੰਨੂ, ਉੱਥੇ ਮੈਂ ਬੜੀ ਦੇਰ ਤੇ ਕਾਲਮ ਲਿਖਦਾ ਰਿਹਾ ਸ਼ੁਭ ਸਵੇਰ, ਔਰ ਅੱਜ ਕੱਲ੍ਹ ਉਹ ਮੈਂ ਨਹੀਂ ਲਿਖ ਰਿਹਾ। ਔਰ ਉਹਦੇ ਵਿੱਚ ਜੋ ਮੇਰੇ ਦਿਲ 'ਚ ਆਉਂਦਾ ਸੀ ਮੈਂ ਲਿਖ ਦਿੰਦਾ ਸੀ। ਮੈਂ ਕੋਈ ਇੱਦਾਂ ਮੈਂ ਕਹਾਂ ਕਿ ਮੈਂ ਬੜਾ ਮਹਾਨ ਰਾਈਟਰ ਹਾਂ, ਨਹੀਂ, ਇਹ ਇੱਕ ਚੀਜ਼ ਨਹੀਂ। ਸਾਡੇ ਵਲਵਲੇ ਹੁੰਦੇ ਆ ਕਿ ਕੋਈ ਚੀਜ਼ਾਂ ਤੁਹਾਨੂੰ ਆਰਾਮ ਦਿੰਦੀਆਂ, ਕੁਝ ਦੋਸਤ ਹੁੰਦੇ ਆ, ਉੱਥੇ ਜਾ ਕੇ ਸਾਨੂੰ ਆਰਾਮ ਮਿਲਦਾ ਉਹਨਾਂ ਕੋਲ ਬਹਿ ਕੇ, ਕੋਈ ਜਗ੍ਹਾ ਹੁੰਦੀ ਆ ਜਿੱਥੇ ਸਾਨੂੰ ਸਕੂਨ ਮਿਲਦਾ। ਅਸੀਂ ਕਿਤੇ ਤਪਦੀ ਦੁਪਹਿਰ 'ਚ ਕਿਸੇ ਰੁੱਖ ਥੱਲੇ, ਛਾਂ ਥੱਲੇ ਬਹਿ ਜਾਈਏ ਤਾਂ ਉੱਥੇ ਸਾਨੂੰ ਸਕੂਨ ਮਿਲਦਾ। ਕਈ ਬੰਦੇ ਹੁੰਦੇ ਆ, ਉਹਨਾਂ ਨੂੰ ਨੇਚਰ ਪਸੰਦ ਹੁੰਦੀ ਆ, ਉਹਨਾਂ ਨੂੰ ਕੱਖ ਕੰਡੇ ਕਾਨੇ ਕਰੀਰ, ਕੋਈ ਵਗਦਾ ਪਾਣੀ, ਕੋਈ ਨਦੀ ਜਾਂ ਝੀਲ ਜਾਂ ਕੋਈ ਤਲਾਬ ਜਿੱਥੇ ਬਹਿੰਦੇ ਆ, ਉਹਨਾਂ ਨੂੰ ਉਹ ਚੰਗਾ ਲੱਗਦਾ। ਸਾਡੇ ਸੁਭਾਅ ਨੇ, ਕੀ ਸਾਨੂੰ ਚੰਗਾ ਲੱਗਦਾ, ਕੀ ਸਾਨੂੰ ਨਹੀਂ ਲੱਗਦਾ, ਇਹ ਕੁਦਰਤ ਦੇ ਹੱਥ ਵੱਸ ਹੁੰਦਾ। ਔਰ ਮੇਰੀ ਇਹ ਸਵੇਰ ਦੀ ਸਾਂਝ ਆ, ਇੰਨੀ ਕੁ ਇਹਨੂੰ ਕਬੂਲ ਕਰਿਓ, ਮੈਂ ਤੁਹਾਡੇ ਨਾਲ ਪਾ ਸਕਿਆ। ਸੋ ਜਿੱਥੇ ਵੀ ਰਹੋ ਜਿੰਦਾਬਾਦ ਰਹੋ, ਖੁਸ਼ ਰਹੋ, ਆਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।